ਦੋਸਤੋ, ਜਿਵੇਂ ਇਸ ਵਾਰ ਕਿੱਕਰਾਂ ਨੂੰ ਤੁੱਕੇ ਬਹੁਤ ਲੱਗ ਗਿਆ, ਉਸ ਤਰੀਕੇ ਨਾਲ ਹੀ ਇੱਕ ਹੋਰ ਫਲ ਦਾ ਮੈਂ ਜ਼ਿਕਰ ਕਰ ਰਿਹਾ, ਉਹ ਹੈ ਅੰਜੀਰ। ਤੇ ਅੰਜੀਰ ਵੀ ਇਸ ਵਾਰ ਕਾਫੀ ਲੱਗੀ ਹੈ ਔਰ ਸੋਸ਼ਲ ਮੀਡੀਆ ਉੱਪਰ ਵੀ ਅਸੀਂ ਵੇਖ ਰਹੇ ਹਾਂ ਕਿ ਬਹੁਤ ਸਾਰੇ ਦੋਸਤ ਇਹਨਾਂ ਦੀਆਂ ਫੋਟੋਆਂ ਪਾ ਰਹੇ ਹੈ। ਮੇਰੇ ਕੋਲ ਵੀ ਕਾਫੀ ਮਾਤਰਾ ਦੇ ਵਿੱਚ ਫਲ ਲੱਗਿਆ। ਸੋ ਆਪਾਂ ਕਰਦੇ ਹਾਂ ਇਸ ਬਾਰੇ ਗੱਲ ਕਿ ਅੰਜੀਰ ਦਾ ਫਲ, ਪਹਿਲੀ ਗੱਲ ਤਾਂ ਨਵੇਂ ਬੱਚਿਆਂ ਨੂੰ ਉਹਦੀ ਪਛਾਣ ਨਹੀਂ ਹੈਗੀ, ਕਿਉਂਕਿ ਅਸੀਂ ਹੁਣ ਤੱਕ ਉਹ ਰੱਸੀ ਜਿਹੇ ਵਾਲੇ ਖਾਂਦੇ ਰਹੇ ਹਾਂ ਜਿਹੜਾ ਪ੍ਰੋਸੈਸਡ ਹੈ, ਤੇ ਜਿਹੜੀ ਤਾਜ਼ੀ ਅੰਜੀਰ ਹੈ ਉਹਦਾ ਵੀ ਸਵਾਦ ਬੜਾ ਵਧੀਆ ਹੈ। ਜਿਹਦੇ ਅਸੀਂ ਨਿਊਟ੍ਰੀਸ਼ਨ ਵੈਲਿਊ ਦੇ ਮਾਮਲੇ ਵਿੱਚ ਗੱਲ ਕਰੀਏ ਤਾਂ ਇਹਦੇ ਵਿੱਚ ਫਾਈਬਰ ਹੈ, ਕੈਲਸ਼ੀਅਮ ਹੈ, ਪੋਟਾਸ਼ੀਅਮ ਹੈ ਤੇ ਐਂਟੀਆਕਸੀਡੈਂਟਸ ਨੇ। ਤਾਂ ਮੈਂ ਵੇਖ ਰਿਹਾ ਸੀ nutrition board of India the literature, ਤੇ ਜੇ ਆਪਾਂ ਕੈਲਸ਼ੀਅਮ ਦੀ ਗੱਲ ਕਰੀਏ ਤਾਂ ਕੈਲਸ਼ੀਅਮ ਦੇ ਵਿੱਚ ਸੇਬ, ਐਵੋਕਾਡੋ, ਅਮਰੂਦ ਤੇ ਲੀਚੀ ਨਾਲੋਂ 8 ਗੁਣਾ ਜ਼ਿਆਦਾ ਹੈ। ਇਹ 'ਚ 80 ਮਿਲੀਗ੍ਰਾਮ ਹੈ 100 ਗ੍ਰਾਮ ਦੇ ਵਿੱਚ ਤੇ ਬਾਕੀਆਂ ਦੇ ਉਹਨਾਂ ਦੇ ਵਿੱਚ 10-10 ਹੈ। ਤੇ ਇਸ ਤਰੀਕੇ ਨਾਲ ਹੀ ਕੇਲੇ ਨਾਲੋਂ 5 ਗੁਣਾ ਜ਼ਿਆਦਾ ਹੈ, ਅੰਗੂਰ ਨਾਲੋਂ 4 ਗੁਣਾ ਜ਼ਿਆਦਾ ਹੈ ਤੇ ਅੰਬ ਨਾਲੋਂ 6 ਗੁਣਾ ਜ਼ਿਆਦਾ ਹੈ। ਇਹਦੇ ਵਿੱਚ ਵਿਟਾਮਿਨ ਸੀ ਜਿਹੜਾ ਹੈਗਾ ਉਹ ਵੀ ਸੇਬ ਤੋਂ 5 ਗੁਣਾ ਜ਼ਿਆਦਾ ਹੈ। ਤੇ ਖਾਸ ਤੌਰ ਤੇ ਇਹਦੇ ਵਿੱਚ ਫਾਈਬਰ ਹੁੰਦਾ ਹੈ। ਫਾਈਬਰ ਹੋਣ ਕਰਕੇ ਇਹ ਹਾਜ਼ਮੇ ਨੂੰ ਦਰੁਸਤ ਰੱਖਦੀ ਹੈ ਤੇ ਹਾਜ਼ਮੇ ਦੇ ਨਾਲ ਸਾਡੀਆਂ ਕਿੰਨੀਆਂ ਬਿਮਾਰੀਆਂ ਜੁੜੀਆਂ ਹੋਈਆਂ, ਜਿਹਦੇ ਵਿੱਚ ਖਾਸ ਤੌਰ ਦੇ ਉੱਤੇ ਐਸਿਡਿਟੀ ਹੈਗੀ ਹੈ, ਹੋਰ ਵੀ ਬਹੁਤ ਸਾਰੀਆਂ ਅੰਤੜੀਆਂ ਦੀਆਂ ਬਿਮਾਰੀਆਂ ਹੋ ਗਈਆਂ ਜਾਂ ਕੋਈ ਲਿਵਰ ਦੀ ਬਿਮਾਰੀ ਹੋ ਗਈ, ਤਾਂ ਜਿਹੜੀਆਂ ਸਾਰੀਆਂ ਬਿਮਾਰੀਆਂ ਮਿਹਦੇ ਨਾਲ ਜੁੜੀਆਂ ਉਹਨਾਂ ਦੇ ਲਈ ਇਹ ਮੁਫੀਦ ਹੈ। ਤੇ ਇਸ ਤਰ੍ਹਾਂ ਦਿਲ ਨੂੰ ਵੀ ਇਹ ਤਾਕਤ ਦਿੰਦੀ ਹੈ। ਦਿਲ ਦੇ ਨਾਲ ਜੁੜੇ ਹੋਏ ਰੋਗ, ਖਾਸ ਤੌਰ 'ਤੇ ਜਿਹੜਾ ਹੈਗਾ ਸਾਡਾ ਬਲੱਡ ਪ੍ਰੈਸ਼ਰ, ਜਿਹੜਾ ਹਾਈ ਬਲੱਡ ਪ੍ਰੈਸ਼ਰ ਹੈ, ਹਾਈ ਬੀਪੀ ਹੈ, ਉਹਨੂੰ ਕੰਟਰੋਲ ਰੱਖਦੀ ਹੈ, ਕਿਉਂਕਿ ਕੈਲਸ਼ੀਅਮ ਬਹੁਤ ਜ਼ਿਆਦਾ ਹੈ, ਇਸ ਕਰਕੇ ਹੱਡੀਆਂ ਨੂੰ ਮਜ਼ਬੂਤ ਬਣਾਉਂਦੀ ਹੈ ਇਹ। ਤੇ ਨਾਲ ਨਾਲ ਹੀ ਜੋੜਾਂ ਦੇ ਦਰਦ ਹੈ ਜਾਂ ਕੋਈ ਗਠੀਆ ਹੈਗਾ ਜਾਂ ਖਾਸ ਤੌਰ ਦੇ ਉੱਤੇ ਗੋਡਿਆਂ ਦੀ ਸਮੱਸਿਆ, ਉਹਦੇ ਲਈ ਵੀ ਇਹ ਫਾਇਦੇਮੰਦ ਹੈ। ਇਹ 'ਚ ਫਾਈਬਰ ਹੈ, ਫਾਈਬਰ ਹੋਣ ਕਰਕੇ ਹਾਜ਼ਮੇ ਦੀ ਸਮੱਸਿਆ ਨੂੰ ਹੱਲ ਕਰਦੀ ਹੈ। ਐਂਟੀਆਕਸੀਡੈਂਟ ਜਿਹੜੇ ਹੈਗੇ ਤਾਂ ਵਧੀਆ ਹੁੰਦੀ ਹੈ। ਆਪਾਂ ਅਨਾਰ ਵਗੈਰਾ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਉਹਦੇ ਲਈ ਵਰਤਦੇ ਹਾਂ। ਤੇ ਇਸ ਤਰੀਕੇ ਨਾਲ ਦੂਸਰੀ ਰਹੀ ਗੱਲ ਕਿ ਇਹਦੀ ਵਰਤੋਂ ਵੈਸੇ ਤਾਂ ਇਹ ਬਾਜ਼ਾਰ ਦੇ ਵਿੱਚ ਮਿਲਦੀ ਹੈ। ਮੈਨੂੰ ਮੌਜੂਦਾ ਬਾਜ਼ਾਰ ਦੇ ਰੇਟ ਦਾ ਨਹੀਂ ਪਤਾ, ਮੈਂ ਇੱਕ ਵਾਰੀ ਔਨਲਾਈਨ ਐਮਾਜ਼ੋਨ 'ਤੇ ਵੇਖ ਰਿਹਾ ਸੀ ਤਾਂ ਉਹਦੇ ਵਿੱਚ ਕੀਮਤ ਇਹਦੀ 1200 ਰੁਪਈਆ 1 ਕਿਲੋ ਦੀ ਸਾਹਮਣੇ ਆ ਰਹੀ ਹੈ, ਜਦੋਂ ਕਿ ਪੌਦਾ ਬੜੀ ਆਸਾਨੀ ਨਾਲ ਹੋ ਜਾਂਦਾ ਹੈ ਤੇ ਛੋਟਾ ਜਿਹਾ ਪੌਦਾ ਹੈ। ਇਹ ਆਪਾਂ ਗੱਲ ਕਰਾਂਗੇ ਦਸੰਬਰ ਦੇ ਵਿੱਚ ਜਦੋਂ ਇਹਦੀ ਰੁੱਤ ਆਈ ਲਾਉਣ ਦੀ, ਤਾਂ ਉਦੋਂ ਇਹਦੀ ਜਿਹੜੀ ਘਰਾਂ ਦੇ ਵਿੱਚ ਸਾਡੇ ਕੋਲ ਅੰਜੀਰ ਲੱਗੀ ਹੈ, ਉਸ ਤੋਂ ਕਟਿੰਗ ਕਰਕੇ ਹੀ ਤਿਆਰ ਹੋ ਜਾਣਾ। ਔਰ ਛੋਟਾ ਜਿਹਾ ਪੌਦਾ ਰਹਿੰਦਾ, ਜਿਹੜੇ ਗ੍ਰਾਫਟਡ ਜਾਂ ਵਧੀਆ ਵੈਰਾਈਟੀਜ਼ ਆਉਂਦੀਆਂ ਯੂਨੀਵਰਸਿਟੀ ਦੀਆਂ, ਤਾਂ ਉਹ ਦੂਜੇ ਸਾਲ ਹੀ ਫਲ ਲੱਗਣ ਲੱਗ ਜਾਂਦਾ। ਕਿਸੇ ਦਾ 4.5 ਫੁੱਟ ਦੇ ਜਿਹੜੇ ਪੌਦੇ ਆ, ਉਹਨਾਂ ਨੂੰ ਵੀ ਥੋੜ੍ਹਾ ਥੋੜ੍ਹਾ ਫਲ ਲੱਗਣਾ ਸ਼ੁਰੂ ਹੋ ਜਾਂਦਾ। ਜਿਹੜੇ ਥੋੜ੍ਹੇ ਜੰਗਲੀ ਉਹ ਵੱਧ ਵੀ ਜਾਂਦੇ ਆ, ਖੁੱਲ੍ਹੇ ਥਾਵਾਂ ਵਿੱਚ ਉਹਨਾਂ ਨੂੰ ਲਾ ਦਿਓ। ਤਾਂ ਇਸ ਦਾ ਜਿਹੜਾ ਫਲ ਹੈ, ਇੱਕ ਦੋ ਗੱਲਾਂ ਦਾ ਖਿਆਲ ਰੱਖਣਾ ਕਿ ਉਹਨੂੰ ਫਟਣ ਤੋਂ ਪਹਿਲਾਂ ਤੋੜ ਲਓ, ਤੋੜ ਕੇ ਉਸ ਤੋਂ ਬਾਅਦ ਉਹਨੂੰ ਛਾਵੇਂ ਸੁਕਾ ਸਕਦੇ ਆ, ਧੋ ਕੇ ਸੁਕਾ ਲਓ। ਉਸ ਸੁੱਕੇ ਦਾ ਟੇਸਟ ਬਹੁਤ ਵਧੀਆ ਹੈ। ਅਤੇ ਜਿਹੜੀ ਮੈਂ ਇਹਤਿਆਤ ਦੀ ਗੱਲ ਕਰਦਾ, ਇੱਕ ਤਾਂ ਵੇਖਿਆ ਵੀ ਬੱਚੇ ਨਾ ਜਦੋਂ ਉਹਨੂੰ ਵੇਖਦੇ ਆ ਅਤੇ ਉਹ ਘੱਟ ਖਾਂਦੇ ਆ। ਅਤੇ ਉਹ ਮੇਰਾ ਇੱਕ ਦੋਸਤ ਸੀ, ਉਹ ਕਹਿੰਦਾ ਯਾਰ ਉਹਨੇ ਮੈਨੂੰ ਅੰਜੀਰ ਦਿੱਤੀ ਇੱਕ ਵਾਰੀ, ਉਹਦੇ ਘਰ ਪੌਦਾ ਲੱਗਿਆ ਸੀ, ਕਹਿੰਦਾ ਬਾਈ ਇਹਨੂੰ ਖੋਲ੍ਹ ਕੇ ਨਾ ਵੇਖੀਂ, ਅਤੇ ਕਿਉਂਕਿ ਖੋਲ੍ਹ ਕੇ ਵੇਖਦੇ ਆ ਤਾਂ ਉਹਦੀ ਜਿਹੜੀ ਅੰਦਰਲੇ ਪਾਸੇ ਬੀਜ ਲੱਗੇ ਹੋਏ ਨਾ, ਉਹ ਇਸ ਤਰ੍ਹਾਂ ਲੱਗਦਾ ਜਿਵੇਂ ਨਿੱਕੀ ਨਿੱਕੀ ਕਿਤੇ ਚਿੱਟੇ ਰੰਗ ਦੀਆਂ ਸੁੰਡੀਆਂ ਜਿਹੀਆਂ ਹੁੰਦੀਆਂ। ਇਸ ਕਰਕੇ ਸਿੱਧਾ ਧੋਵੋ ਅਤੇ ਮੂੰਹ 'ਚ ਪਾਓ ਇਹਨੂੰ ਅਤੇ ਬੜਾ ਟੇਸਟੀ ਹੈ। ਅਤੇ ਦੂਜਾ ਜਿਹੜਾ ਮੈਂ ਤਜਰਬੇ ਦੇ ਆਧਾਰ ਦੇ ਉੱਤੇ ਗੱਲ ਵੇਖੀ ਹੈ ਵੀ ਜਿਹੜੇ ਵੱਡੇ ਪੌਦੇ ਹੋ ਜਾਂਦੇ ਥੋੜ੍ਹੇ ਜਿਹੇ, ਅੱਜ ਕੱਲ੍ਹ ਕਿਉਂਕਿ ਗਰਮੀ ਦੇ ਵਿੱਚ ਪੱਕਦਾ, ਤਾਂ ਅਸੀਂ ਕਈ ਵਾਰੀ ਮਤਲਬ ਸ਼ੋਰਟਸ ਪਾਏ ਹੁੰਦੇ ਨੇ, ਕੋਈ ਕਹਿ ਲਓ ਟੀ ਸ਼ਰਟ ਵਗੈਰਾ ਹੈਗੀਆਂ, ਤਾਂ ਸਾਡੀਆਂ ਅੱਧੀਆਂ ਕੁ ਬਾਹਾਂ ਨੰਗੀਆਂ ਹੁੰਦੀਆਂ। ਮੇਰਾ ਇਹ ਤਜਰਬਾ ਰਿਹਾ ਕਿ ਇਹਨੂੰ ਹੁਣ ਤੋੜਨ ਵੇਲੇ ਮੈਂ ਪੂਰੀ ਬਾਂਹ ਦੀ ਕਮੀਜ਼ ਪਾ ਲੈਂਦਾ ਜਾਂ ਦਸਤਾਨੇ ਲਓ, ਕਿਉਂਕਿ ਜਿਹੜੇ ਪੱਤੇ ਆ ਇਹਦੇ ਵਿੱਚ ਪਤਾ ਨਹੀਂ ਇੱਕ ਕੰਡ ਜਿਹੀ ਹੈ ਅਤੇ ਫਿਰ ਕਾਫੀ ਦੇਰ ਖਾਰਸ਼ ਹੁੰਦੀ ਰਹਿੰਦੀ ਹੈ। ਇਸ ਕਰਕੇ ਇਹਨਾਂ ਗੱਲਾਂ ਦਾ ਖਿਆਲ ਰੱਖੋ ਅਤੇ ਵੱਧ ਤੋਂ ਵੱਧ ਇਹਨਾਂ ਪੌਦਿਆਂ ਨੂੰ ਆਉਣ ਵਾਲੇ ਸਮੇਂ ਵਿੱਚ ਲਾਓ, ਮਨ ਬਣਾ ਕੇ ਰੱਖੋ, ਕਿਉਂਕਿ ਛੋਟੇ ਤੋਂ ਛੋਟੇ ਘਰਾਂ ਦੇ ਵਿੱਚ ਵੀ ਇਹ ਹੋ ਜਾਂਦੀ ਹੈ। ਜੇ ਡਰੰਮ ਜੇ ਵੱਢ ਕੇ ਲਾ ਦਿੰਦੇ ਉਹਦੇ ਵਿੱਚ ਵੀ ਹੋ ਜਾਂਦੀ ਹੈ। ਚਲੋ ਜ਼ਮੀਨ ਦੇ ਵਿੱਚ ਹੋ ਜਾਣ ਤਾਂ ਵਧੀਆ ਗੱਲ ਹੈ। ਇਸ ਕਰਕੇ ਇਹ ਪੌਦਾ ਵੀ ਸਾਡਾ ਹਰਮਨ ਪਿਆਰਾ ਪੌਦਾ ਬਣਦਾ ਜਾ ਰਿਹਾ। ਅਤੇ ਸੋ ਇਸ ਨੂੰ ਜੇ ਘਰਾਂ ਦੇ ਵਿੱਚ ਹੈ ਤਾਂ ਇਹਨੂੰ ਸੁਕਾ ਲਓ, ਚਾਹੇ ਤਾਜ਼ੀਆਂ ਖਾ ਲਓ ਅਤੇ ਇਸ ਤੋਂ ਫਾਇਦਾ ਜ਼ਰੂਰ ਲਓ ਅਤੇ ਹੋਰ ਵੱਧ ਤੋਂ ਵੱਧ ਰੁੱਖ ਆਉਣ ਵਾਲੇ ਸਮੇਂ ਵਿੱਚ ਲਾਉਣ ਦੀ ਪਲਾਨਿੰਗ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।